ਲਾਈਵ ਹੋਇਆ। ਵਿਸ਼ਾ ਤੁਹਾਨੂੰ ਪਤਾ ਹੀ ਹੈ, ਕਰਪਸ਼ਨ ਦੇ ਖਿਲਾਫ, ਕਾਰਪੋਰੇਸ਼ਨ ਦੀ ਕਰਪਸ਼ਨ ਜਿਹੜੀ ਉਹ ਹੱਦਾਂ ਟੱਪ ਗਈ ਹੈ ਜਿਹੜੀ ਕਦੀ ਵੀ ਨਹੀਂ ਟੱਪੀ ਗਈ। ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਸੁਪਨਿਆਂ ਨੂੰ ਸੱਟ ਮਾਰਨ ਲਈ ਇਹਨਾਂ ਦੇ ਲੋਕ ਲੋਕਲ ਲੀਡਰ ਹੀ ਨਹੀਂ ਮਾਣ ਹੈਗੇ, ਉਹ ਕਿੱਦਾਂ ਬਦਲਾਅ ਲੈ ਕੇ ਆਣਗੇ? ਭਗਵੰਤ ਮਾਨ ਦਾ ਗਲਾ ਸੁੱਕ ਗਿਆ ਕੱਲ੍ਹ ਬੈਠਿਆਂ, ਦੂਜੀਆਂ ਪਾਰਟੀਆਂ ਲੜਦਿਆਂ, ਕਰਪਸ਼ਨ ਦੇ ਖਿਲਾਫ ਬੋਲਦਿਆਂ, ਤੇ ਇਹਨਾਂ ਦੇ ਮੁਲਾਜ਼ਮ, ਇਹਨਾਂ ਦੇ ਮਹਿਕਮੇ, ਉਹਨਾਂ ਦੇ ਉੱਤੇ ਚਲਾਉਣ ਵਾਲੇ ਲੋਕ ਉਹ ਆਪ ਹੀ ਕਰਪਸ਼ਨ ਦਾ ਐਡਾ ਅੱਡਾ ਬਣਾ ਕੇ ਬੈਠੇ ਨੇ, ਜਿਹਦਾ ਇੱਕ ਬਹੁਤ ਵੱਡਾ ਸਬੂਤ ਤੁਹਾਡੇ ਅੱਗੇ ਪੇਸ਼ ਕਰਨ ਲੱਗਾ। ਪਹਿਲੇ ਮੈਂ ਕਾਰਪੋਰੇਸ਼ਨ ਜ਼ੋਨ ਡੀ ਗਿਆ ਸੀਗਾ, ਤੁਸੀਂ ਆ ਦੇਖਿਆ ਹੋਣਾ ਪਿੱਛੇ ਵੀ ਜਿਹੜੇ ਖੜੇ ਨੇ, ਆਹ ਨੌਜਵਾਨ ਵੀ ਆ ਰਹੇ ਨੇ ਇੱਧਰ ਪਿੱਛੇ ਦਿਖਾਇਓ ਭਾਜੀ। ਇਹਨਾਂ ਇਹਨਾਂ ਸਾਰਿਆਂ ਨੂੰ ਅੱਜ ਨਿਯੁਕਤੀ ਪੱਤਰ ਮਿਲਿਆ ਕਾਰਪੋਰੇਸ਼ਨ 'ਚ ਨੌਕਰੀ। ਇਸ ਸਬੰਧ ਦੇ ਵਿੱਚ ਪਹਿਲਾਂ ਵੀ ਇੱਕ ਨਿਯੁਕਤੀਆਂ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਇੱਕ ਬਹੁਤ ਵੱਡਾ ਘੁਟਾਲਾ ਹੋਇਆ। ਕੁਝ ਐਸੇ ਮੁਲਾਜ਼ਮ ਜਿਨ੍ਹਾਂ ਕੋਲੋਂ ਸੈਲਰੀ ਆਉਣ ਤੋਂ ਬਾਅਦ ਉਹਨਾਂ ਤੋਂ ਉਹ ਸੈਲਰੀ ਵਾਪਸ ਲੈ ਲਈ ਗਈ ਝੂਠ ਬੋਲ ਕੇ। ਉਹ ਲਈ ਗਈ ਜਿਸ ਰਿਹਾਇਸ਼ ਤੇ ਖੜਾ ਉਹਨਾਂ ਦੇ ਇਸ ਰਿਹਾਇਸ਼ ਦੇ ਉੱਤੇ, ਜਿਹਦੇ ਬਾਬਤ ਅੱਜ ਮੈਂ ਪਹਿਲੇ ਡੀ ਜ਼ੋਨ ਗਿਆ ਸੀ, ਜਿੱਥੇ ਇਹਨਾਂ ਨੂੰ ਲੈਟਰ ਮਿਲਣੀ ਸੀ ਕਿ ਹੋ ਸਕਦਾ ਮੇਅਰ ਹਾਊਸ ਦੇ ਵਿੱਚ ਗੱਲ ਪਹੁੰਚ ਗਈ ਹੋਵੇ ਵੀ ਉੱਥੇ ਇਸ ਗੱਲ ਮੁੱਦੇ ਉੱਤੇ ਲਾਈਵ ਹੋਇਆ ਜਾ ਰਿਹਾ, ਜਾਂ ਪੱਤਰਕਾਰ ਆਉਣਗੇ, ਸਵਾਲ ਜਵਾਬ ਹੋਣਗੇ। ਇਸ ਕਰਕੇ ਉਸ ਜਗ੍ਹਾ ਨੂੰ ਡੀ ਜ਼ੋਨ ਨਹੀਂ ਆਏ ਤੇ ਹੁਣ ਉਹ ਆਪਣੀ ਕੈਂਪ ਆਫਿਸ ਜਿਹੜਾ ਰਿਹਾਇਸ਼ ਗਿਣੀ ਜਾਂਦੀ ਹੈ ਰੋਜ਼ ਗਾਰਡਨ, ਉੱਥੇ ਉਹਨਾਂ ਨੇ ਸੱਦ ਲਿਆ। ਸੱਦਣ ਤੋਂ ਬਾਅਦ ਅੰਦਰ ਨਾ ਕਿਸੇ ਨੂੰ ਐਂਟਰੀ ਦਿੱਤੀ ਜਾ ਰਹੀ ਹੈ, ਨਾ ਕਿਸੇ ਨੂੰ ਬੁਲਾਇਆ ਜਾ ਰਿਹਾ। ਸਾਰਿਆਂ ਨੂੰ ਜਿਨ੍ਹਾਂ ਨੂੰ ਲੈਟਰਾਂ ਦੇਣੀਆਂ ਨੇ ਅੰਦਰ ਬੁਲਾ ਬੁਲਾ ਕੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ ਤੇ ਬਾਹਰੋਂ ਬਾਹਰ ਤੋਰਿਆ ਜਾ ਰਿਹਾ ਔਰ ਗੇਟ ਬੰਦ ਕੀਤਾ ਹੋਇਆ। ਹੁਣ ਘਪਲਾ ਕੀ ਹੈ? ਆਹ ਇੱਕ ਮੇਰੇ ਕੋਲ ਕੰਪਲੇਂਟ ਪਈ ਹੈ। ਇੱਕ ਮੁਲਾਜ਼ਮ ਜਿਹੜੀ ਆਊਟਸੋਰਸ ਭਰਤੀ ਕੀਤੀ ਸੀ, ਭਰਤੀ ਢਾਈ ਤਿੰਨ ਮਹੀਨੇ ਦੀ ਨੌਕਰੀ ਤੋਂ ਬਾਅਦ ਉਹਦੀ ਸੈਲਰੀ ਆਈ। ਸੈਲਰੀ ਆਉਣ ਤੋਂ ਬਾਅਦ ਮੇਅਰ ਮੈਡਮ ਦੇ ਪੀਏ ਹਰਵਿੰਦਰ, ਜਿਹਦੀ ਰਿਕਾਰਡਿੰਗ ਮੇਰੇ ਕੋਲ ਆਈ ਹੈ, ਉਹ ਉਹਨੂੰ ਫੋਨ ਕਰਦਾ ਜੀ ਤੁਹਾਨੂੰ ਸੈਲਰੀ ਆ ਗਈ। ਸੈਲਰੀ ਆਉਣ ਤੋਂ ਬਾਅਦ ਉਹ ਉਹਨੂੰ ਮੇਅਰ ਹਾਊਸ ਇੱਥੇ ਬੁਲਾਉਂਦਾ। ਮੇਅਰ ਹਾਊਸ ਬੁਲਾ ਕੇ ਉਹਨੂੰ ਕਿਹਾ ਜਾਂਦਾ ਵੀ ਜਿਹੜੀ ਤੇਰੇ ਕੋਲ ਸੈਲਰੀ ਆਈ ਹੈ, ਕਹਿੰਦਾ ਹਜੇ ਨਾਮ ਨਹੀਂ ਰਿਵੀਲ ਕਰਨਾ, ਜਿਹੜੀ ਤੈਨੂੰ ਸੈਲਰੀ ਆਈ ਹੈ ਉਹ ਤੈਨੂੰ ਫਾਲਤੂ ਆ ਗਈ ਹੈ, ਤੂੰ ਇਹ ਪੈਸੇ ਇੱਧਰ ਖਾਤੇ 'ਚ ਫਾਲਤੂ ਜਿਹੜੇ ਆਏ ਨੇ ਪਾ ਤੇ ਅਸੀਂ ਆਪੇ ਉੱਥੇ ਜਮ੍ਹਾਂ ਕਰਾ ਦਾਂਗੇ। ਉਹ ਵਿਚਾਰੀ ਅਨਪੜ੍ਹ ਵਿਡੋ ਲੇਡੀ, ਉਹਨੂੰ ਕੁਝ ਸਮਝ ਨਹੀਂ ਆਈ ਵੀ ਮੈਨੂੰ ਕਿਵੇਂ ਇਹ ਕਹਿ ਰਹੇ ਨੇ ਵੀ ਫਾਲਤੂ ਆਈ ਜਾਂ ਕੁਝ ਵੀ ਹੈ। ਉਹ ਡਰਦੀ ਮਾਰੀ ਨੇ ਕਿਹਾ ਠੀਕ ਹੈ ਜੀ। ਉਹਨਾਂ ਚੋਂ ਇੱਕ ਬੰਦੇ ਨੇ, ਇਹ ਮੈਂ ਬਾਅਦ ਚੋਂ ਤੁਹਾਡੇ ਅੱਗੇ ਸਾਰੇ ਪ੍ਰੂਫ ਸਮੇਤ, ਜਦ ਤੱਕ ਮੇਅਰ ਮੈਡਮ ਮੇਰੇ ਸਾਹਮਣੇ ਬਹਿ ਕੇ ਜਵਾਬ ਨਹੀਂ ਦਿੰਦੇ ਮੈਂ ਪ੍ਰੂਫ ਸਮੇਤ ਦਿਖਾਵਾਂ, ਆਪਣੇ ਬਾਰਕੋਡ ਦਿੱਤਾ ਜਾਂਦਾ ਜਿਹਦੇ 'ਚ ਇੱਕ ਦੋ ਹਜ਼ਾਰ ਦੀ ਐਂਟਰੀ, ਇੱਕ ਪੱਚੀ ਹਜ਼ਾਰ ਦੀ ਐਂਟਰੀ ਪਾਈ ਜਾਂਦੀ ਹੈ। ਸਤਾਈ ਹਜ਼ਾਰ ਰੁਪਈਆ ਬਿਆਲੀ ਹਜ਼ਾਰ ਚੋਂ ਉਸ ਔਰਤ ਤੋਂ ਲਿਆ ਜਾਂਦਾ। ਇਹ ਇਸੇ ਸਵਾਲ ਦੇ ਉੱਤੇ ਅੱਜ ਮੈਂ ਇਹਨਾਂ ਨੂੰ ਲਾਈਵ ਹੋ ਕੇ ਜੇ ਇਹਨਾਂ ਨੂੰ ਮੀਡੀਆ ਰਾਹੀਂ ਪੁੱਛਣ ਆਇਆ ਸੀ ਵੀ ਕਿਹੜੀ ਐਸੇ ਨਿਯਮ ਆ ਗਏ ਵੀ ਮੇਅਰ ਹਾਊਸ ਦੇ ਵਿੱਚ ਆ ਕੇ ਤਨਖਾਹਾਂ ਅਗਰ ਕਿਸੇ ਦੀ ਕੋਈ ਫਾਲਤੂ ਪਈ ਹੈ ਤਾਂ ਵਾਪਸ ਲੈ ਲੈਣਗੇ। ਅਗਰ ਕੋਈ ਵੀ ਤਨਖਾਹ ਜਿਹੜੀ ਆਊਟਸੋਰਸ ਕੰਪਨੀਆਂ 'ਚ ਭਰਤੀ ਹੋਈ ਹੈ ਤੇ ਉਹਦੇ ਖਾਤੇ 'ਚ ਜਾਣੀ ਬਣਦੀ ਹੈ।
ਇਹਦੇ ਵਿੱਚ ਬਹੁਤ ਵੱਡਾ ਘੁਟਾਲਾ ਹੈ, ਕੋਈ ਛੋਟਾ ਮੋਟਾ ਨਹੀਂ। ਇਹ ਤਾਂ ਮੇਰੇ ਕੋਲ ਆ ਕਾਗਜ਼ਾਂ ਦਾ ਪੁਲਿੰਦਾ ਪਿਆ ਹੈ। ਇਹ ਕਿੰਨੇ ਮੁਲਾਜ਼ਮਾਂ ਦਾ ਦੇਖ ਲਓ ਤੇ ਚਾਰ ਸੌ ਮੁਲਾਜ਼ਮ ਪਿੱਛੇ ਨਵਾਂ ਭਰਤੀ ਹੋਇਆ। ਚਾਰ ਸੌ ਮੁਲਾਜ਼ਮ ਦਾ ਤੁਸੀਂ ਆਪ ਅੰਦਾਜ਼ਾ ਲਾ ਲਓ ਕਿੰਨੇ ਰੁਪਈਏ ਜਿਹੜੇ ਉਹਨਾਂ ਤੋਂ ਵਾਪਸ ਲੈ ਲਏ ਗਏ ਜਾਂ ਕੀਤਾ ਗਿਆ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਔਰ ਜਿਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਹ ਅੱਜ ਸ਼ਾਮ ਪੰਜ ਵਜੇ ਤੱਕ ਮੈਡਮ ਨੂੰ ਮੈਂ ਇਸ ਗੱਲ ਦਾ ਸਵਾਲ ਕਰ ਰਿਹਾ। ਨਾ ਉਹ ਅੰਦਰ ਮੈਨੂੰ ਆਉਣ ਦਿੱਤਾ ਗਿਆ, ਨਾ ਉਹਨਾਂ ਨੇ ਬੁਲਾਇਆ, ਨਾ ਉਸ ਗੱਲ ਤੇ ਉਹ ਗੱਲ ਕਰਨਾ ਚਾਹੁੰਦੇ ਨੇ। ਜੇ ਉਹਨਾਂ ਨੇ ਇਸ ਗੱਲ ਦਾ ਜਵਾਬ ਨਾ ਦਿੱਤਾ ਤੇ ਮੈਂ ਇਹ ਟੋਟਲ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਨੂੰ ਔਰ ਹਾਈ ਕੋਰਟ 'ਚ ਰਿਟ ਪਾ ਕੇ ਸੀਬੀਆਈ ਇਨਕੁਆਇਰੀ ਦੀ ਮੰਗ ਕਰੂੰਗਾ ਔਰ ਇਹ ਪੁਖਤਾ ਸਬੂਤਾਂ ਨਾਲ ਸਾਰੀ ਜਾਣਕਾਰੀ ਦਊਂਗਾ। ਔਰ ਜਿਹੜੀ ਲੇਡੀਜ਼ ਦੇ ਉੱਤੇ ਕੀਤਾ ਗਿਆ, ਉਸ ਉਹਦੇ ਉੱਤੇ ਜਿਹੜੇ ਮੋਬਾਈਲ ਤੇ ਕੀਤੀ ਗਈ ਚੈਟ, ਉਹਨੂੰ ਕੀਤੀ ਗਈ ਕਾਲ, ਉਹ ਸਾਰੇ ਦੇ ਮੇਰੇ ਕੋਲ ਪੁਖਤਾ ਪ੍ਰੂਫ ਪਏ ਨੇ, ਜਿਹਦੇ ਚ ਉਹਦੀ ਮੈਡਮ ਨਾਲ ਵੀ ਗੱਲ ਹੋਈ। ਆਹ ਰੁਪਈਏ ਜਿਹੜੇ ਉਹਨਾਂ ਦੇ ਖਾਤਿਆਂ 'ਚ ਟ੍ਰਾਂਸਫਰ ਹੋਏ ਨੇ, ਆਹ ਕਾਲਾਂ ਦੇ ਡਿਟੇਲ ਹੈ ਜਿਹੜੀਆਂ ਹੋਈਆਂ ਨੇ। ਇਸ ਚੀਜ਼ ਦਾ ਜਵਾਬ ਹੁਣ ਮੈਡਮ ਸ਼ਾਮ ਤੱਕ ਦੇ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਇਹ ਬਹੁਤ ਵੱਡਾ ਇਸ਼ੂ ਕੱਲ੍ਹ ਪ੍ਰੈਸ ਕਾਨਫਰੰਸ ਦੇ ਰਾਹੀਂ ਮੈਂ ਉਛਾਲਾਂਗਾ ਔਰ ਆਡੀਓ, ਵੀਡੀਓ ਔਰ ਸਾਰਾ ਕੁਝ ਰਿਵੀਲ ਪਬਲਿਕ ਦੇ ਸਾਹਮਣੇ ਰੱਖਾਂਗਾ। ਧੰਨਵਾਦ, ਸਤਿ ਸ੍ਰੀ ਅਕਾਲ।